ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਐਫ ਪੰਜਾਬ ਟੀਵੀ ਤੇ ਮੈਂ ਹਾਂ ਜਸਵੀਰ ਸਿੰਘ ਪੁਰੇਵਾਲ। ਪੰਜਾਬ ਯਾਨੀ ਕਿ ਪੰਜ ਦਰਿਆਵਾਂ ਦੀ ਧਰਤੀ ਤੇ ਜਿੱਥੇ ਹੁਣ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਇਸ ਨਸ਼ਿਆਂ ਦੇ ਦਰਿਆ ਵਿੱਚ ਨਿਕਲ ਕੇ ਇੱਕ ਐਸੀ ਕਹਾਣੀ ਸਾਹਮਣੇ ਆਈ ਹੈ ਜਿਸ ਨੂੰ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਓਗੇ। ਇੱਕ ਪਤੀ ਪਤਨੀ ਦੀ ਕਹਾਣੀ, ਜਿਹੜੇ ਕਿ ਨਸ਼ੇ ਦੀ ਦਲਦਲ ਵਿੱਚ ਫਸ ਕੇ ਇੱਕ ਕਰੋੜ ਰੁਪਏ ਦੇ ਨਸ਼ੇ ਦਾ ਸੇਵਨ ਕਰ ਚੁੱਕੇ ਹਨ ਅਤੇ ਹੁਣ ਇਸ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਨਿਕਲਣ ਲਈ ਇੱਕ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਹੋਏ ਹਨ। ਇੱਕ ਨੌਜਵਾਨ ਜੋ ਕਿ ਕੁਸ਼ਤੀ ਦਾ ਪਹਿਲਵਾਨ ਸੀ, ਚੰਗੀ ਸਿਹਤ ਸੀ, ਕੁਸ਼ਤੀ ਵੱਲ ਧਿਆਨ ਸੀ, ਪਰੰਤੂ ਯਾਰਾਂ ਦੋਸਤਾਂ ਦੀ ਯਾਰੀ ਵਿੱਚ ਐਸਾ ਫਸਿਆ ਕਿ ਨਸ਼ੇ ਤੇ ਲੱਗ ਜਾਂਦਾ ਹੈ। ਉਸ ਤੋਂ ਬਾਅਦ ਉਸਦਾ ਪ੍ਰੇਮ ਵਿਆਹ ਹੁੰਦਾ ਹੈ, ਪਤਨੀ ਨੂੰ ਪਤਾ ਲੱਗਦਾ ਹੈ। ਪਤਨੀ ਪਤੀ ਨੂੰ ਹਟਾਉਣ ਲਈ ਅਨੇਕਾਂ ਹੀ ਕੋਸ਼ਿਸ਼ਾਂ ਕਰਦੀ ਹੈ। ਉਸ ਤੋਂ ਬਾਅਦ ਪਤਨੀ ਨੂੰ ਸਰਵਾਈਕਲ ਹੋ ਜਾਂਦਾ ਹੈ। ਸਰਵਾਈਕਲ ਦੀ ਦਰਦ ਕਾਰਨ ਪਤੀ ਉਸ ਨੂੰ ਇਸ ਦਰਦ ਦੀ ਰਾਹਤ ਵਾਸਤੇ ਥੋੜ੍ਹਾ ਨਸ਼ਾ ਦਿੰਦਾ ਹੈ। ਥੋੜ੍ਹੇ ਨਸ਼ੇ ਤੋਂ ਬਾਅਦ ਪਤਨੀ ਨੂੰ ਕੁਛ ਆਰਾਮ ਮਹਿਸੂਸ ਹੁੰਦਾ ਹੈ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਪਤਨੀ ਵੀ ਇਸ ਨਸ਼ੇ ਦੀ ਆਦੀ ਹੋ ਜਾਂਦੀ ਹੈ। ਪਤੀ ਅਤੇ ਪਤਨੀ ਦੋਨੇ ਹੀ ਨਸ਼ੇ ਦੇ ਆਦੀ ਹੋ ਜਾਂਦੇ ਹਨ ਅਤੇ ਇੱਕ ਕਰੋੜ ਰੁਪਏ ਦਾ ਨਸ਼ਾ ਜਿਹੜਾ ਉਹ ਤਕਰੀਬਨ ਹੁਣ ਤੱਕ ਕਰ ਚੁੱਕੇ ਹਨ। ਉਸ ਤੋਂ ਬਾਅਦ ਉਹਨਾਂ ਘਰ ਇੱਕ ਪੁੱਤਰ ਨੇ ਜਨਮ ਲਿਆ। ਪੁੱਤਰ ਤੋਂ ਪਹਿਲਾਂ ਇੱਕ ਬੇਟੀ ਨੇ ਜਨਮ ਲਿਆ। ਜਦੋਂ ਬੇਟਾ ਤਿੰਨ ਸਾਲ ਦਾ ਹੁੰਦਾ ਹੈ ਤੇ ਉਹਨਾਂ ਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਉਹਨਾਂ ਦਾ ਭਵਿੱਖ ਹੁਣ ਬਿਲਕੁਲ ਖਤਮ ਹੋ ਚੁੱਕਾ ਹੈ, ਪੈਸਾ ਵੀ ਖਤਮ ਹੋ ਗਿਆ। ਜਦੋਂ ਪੈਸਾ ਖਤਮ ਹੋ ਗਿਆ ਤੇ ਉਹਨਾਂ ਨੂੰ ਹੋਸ਼ ਆਉਣੀ ਵੀ ਸ਼ੁਰੂ ਹੋ ਗਈ, ਜਿਸ ਨੂੰ ਲੈ ਕੇ ਹੁਣ ਉਹ ਇੱਕ ਨਸ਼ੇ ਛੁਡਾਊ ਕੇਂਦਰ ਵਿੱਚ ਦਾਖਲ ਹੋਏ ਹਨ। ਤੁਹਾਨੂੰ ਪੂਰੀ ਕਹਾਣੀ ਦੱਸਾਂਗੇ ਕਿ ਕਿਸ ਤਰ੍ਹਾਂ ਇਹ ਨੌਜਵਾਨ ਨਸ਼ੇ ਵਿੱਚ ਫਸਿਆ। ਆਓ ਸੁਣਦੇ ਹਾਂ ਉਸ ਨੌਜਵਾਨ ਅਤੇ ਉਸ ਦੀ ਪਤਨੀ ਦੀ ਜ਼ੁਬਾਨੀ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਐਫ ਪੰਜਾਬ ਟੀਵੀ ਦੇ ਨਾਲ।
ਭਾਈ ਕਿਲੋ ਦੇ ਹਿਸਾਬ ਨਾਲ ਤੇ ਪੀ ਗਿਆ ਹੋਣਾ ਵਾ ਥੋੜ੍ਹਾ ਥੋੜ੍ਹਾ ਕਰਕੇ। ਜੇ ਇਕੱਠੇ ਦੀ ਗੱਲ ਕਰੀਏ ਤਾਂ ਫਿਰ ਕਿਲੋ ਦੇ ਡੇਢ ਕਿਲੋ ਪੀ ਗਏ ਹੋਣੇ ਆ। ਮੈਂ ਕੀ ਕਦੀ ਲਾਲਚ ਨਹੀਂ ਕੀਤਾ ਉੱਦਾਂ, ਮੈਂ ਪੀਂਦੇ ਰਹੇ ਹਾਂ, ਲਿਮਟ ਨਾਲ ਪੀਂਦੇ ਰਹੇ ਹਾਂ, ਕਦੀ ਲਾਲਚ ਨਹੀਂ ਕੀਤਾ।
ਕਿੰਨੇ ਰੁਪਏ ਬਰਬਾਦ ਕੀਤੇ ਹੁਣ ਤੱਕ ਨਸ਼ੇ 'ਤੇ?
ਲੱਖਾਂ ਕਰੋੜਾਂ ਕੀਤੇ ਹੀ ਹੋਣੇ ਆ ਭਾਈ, ਹਰ ਇੱਕ ਨੇ ਕੀਤੇ ਆ, ਪਰ ਲੋਕੀ ਵੀ ਆਪਣੇ ਪੈਂਤੀ ਪੈਂਤੀ ਚਾਲੀ ਚਾਲੀ ਕਿੱਲੇ ਖਾ ਗਏ ਆ, ਤਾਂ ਆਪਾਂ ਤੇ ਫਿਰ ਕਰੋੜ ਰੁਪਈਆ ਕਹਿੰਦੇ ਆ। ਮੇਰੇ ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਇੰਨਾ ਜ਼ਮੀਨਾਂ ਜਮੂਨਾਂ ਵੇਚ ਛੱਡੀਆਂ ਵਾ, ਕਰੋੜਾਂ ਅਰਬਾਂ ਦੀਆਂ ਜਿਹੜੀਆਂ ਜ਼ਮੀਨਾਂ, ਉਹ ਲੋਕਾਂ ਨੇ ਧੂੰਆਂ 'ਚ ਉਡਾਤੀਆਂ, ਆਪਾਂ ਤੇ ਫਿਰ ਇੱਕ ਕਰੋੜ ਕਹਿੰਦੇ ਆ।
ਇਹ ਨਸ਼ਾ ਆਉਂਦਾ ਕਿੱਥੋਂ ਹੈ, ਕਿੱਥੋਂ ਤੋਂ ਲੈ ਕੇ ਆਉਂਦੇ?
ਇਹ ਨਹੀਂ ਭਾਜੀ ਪਤਾ ਸਾਨੂੰ, ਤੇ ਅੰਮ੍ਰਿਤਸਰ ਤੱਕ ਪਤਾ ਵਾ ਜਾਂ ਸਾਡੇ ਕੈਂਪ ਤੱਕ ਪਤਾ ਵਾ, ਬਾਕੀ ਨਹੀਂ ਸਾਨੂੰ ਪਤਾ।
ਹੁਣ ਕੀ ਮਨ ਦੇ ਵਿੱਚ ਹੈਗਾ?
ਬਸ ਭਾਈ ਛੱਡਣਾ ਵਾ, ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ, ਪੜ੍ਹਾਉਣਾ ਲਿਖਾਉਣਾ ਵਾ ਬਸ।
ਇਹ ਕਿਹੜੀ ਕੁੜੀ ਹੈ ਤੁਹਾਡੇ ਕਿ- ਕਿੱਦਾਂ ਸੰਪਰਕ ਚ ਆਈ?
ਇੱਦਾਂ ਹੀ ਯਾਰ ਦੋਸਤ ਦੇ ਜ਼ਰੀਏ, ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ, ਛੱਡ ਪਰਾਂ ਹੁਣ ਸਾਜੀ ਛੱਡੋ, ਇਹਦਾ ਰਿਸ਼ਤਾ ਹੋ ਗਿਆ ਵਾ, ਨਾ ਕਰੋ। ਮੈਂ ਕਿਹਾ ਇੱਕ ਵਾਰੀ ਮਿਲਾ ਦੇ, ਬਾਅਦ 'ਚ ਜੋ ਜਿੱਦਾਂ ਦੇ ਉਹ ਉਹਦੀ ਮਰਜ਼ੀ ਹੈਗੀ ਉੱਦਾਂ ਕਰ ਲਾਂਗੇ। ਉਹ ਰੱਬ ਦੀ ਉਦੋਂ ਮਿਹਰ ਹੀ, ਕਿਰਪਾ ਹੀ ਆਪਣੀ ਤੇ। ਚਲੋ ਪੈਸੇ ਧੇਲੇ ਦੀ ਗਲਤ ਕੰਮ ਵੀ ਨਹੀਂ ਕਰਦੇ ਸੀ ਉਦੋਂ, ਜਦੋਂ ਨਵਾਂ ਨਵਾਂ ਮਿਲਿਆ ਇਹਨੂੰ। ਉਦੋਂ ਮੈਂ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੀ ਹੋਟਲ 'ਚ ਹੀ, ਮੈਂ ਕਿਹਾ ਚਾਂਦੀ ਦਾ ਛੱਲਾ ਲੈ ਕੇ ਆ, ਇਹਨੂੰ ਪਵਾ ਤਾ ਨਾਲ ਹੀ ਮੈਂ ਉਸੇ ਲਈ।
ਇਹ ਫਿਰ ਇਹਨੇ ਕਦੋਂ ਨਸ਼ਾ ਸਟਾਰਟ ਕੀਤਾ?
ਇਹ ਤਾਂ ਵਿਆਹ ਤੋਂ ਬਾਅਦ, ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ, ਜਦੋਂ ਵੱਡੀ ਗੁੜੀਆ ਜਿਹੜੀ ਉਹ ਉਦੋਂ ਹੋ ਗਈ, ਉਸ ਤੋਂ ਬਾਅਦ ਚਾਲੂ ਕੀਤਾ ਇਹਨੇ। ਉਹ ਵੀ ਇੱਥੇ ਸਾਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਆ ਜੀ।
ਹੁਣ ਕਿੰਨਾ ਚਿਰ ਹੋ ਗਿਆ ਆਪਣਾ ਇਲਾਜ ਕਰਾ ਰਹੇ ਇੱਥੇ?
ਹੁਣ ਤੇ ਜੀਭ ਵਾਲੀ ਗੋਲੀ ਵੀ ਛੱਡਤੀ ਹੈ, ਜਿਹੜੀ ਜੀਭ ਥੱਲੇ ਗੋਲੀ ਰੱਖਦੇ ਨਾ।
ਮਤਲਬ ਮਨ ਬਣਾ ਲਿਆ ਚਿੱਟਾ ਛੱਡਣ ਦਾ?
ਮਨ ਮਨ ਬਣਾ ਲਿਆ ਬਸ।
ਦੋ ਹਜ਼ਾਰ ਬਾਰਾਂ 'ਚ ਸਾਡਾ ਵਿਆਹ ਹੋਇਆ ਸੀਗਾ ਅਤੇ ਸਤਾਰਾਂ 'ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ।
ਪਹਿਲੀ ਵਾਰੀ ਕਦੋਂ ਲਾਇਆ ਜੀ?
ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ, ਉਦੋਂ ਲਾਇਆ।
ਕੀ ਸੋਚ ਕੇ ਲਾਇਆ ਨਸ਼ਾ?
ਬਸ ਸਰਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ, ਅਤੇ ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਵਾ, ਤਦ ਮੈਂ ਲਗਾ ਕੇ ਅਤੇ ਫਿਰ ਮਤਲਬ ਡਿਲੀਵਰੀ ਕਰਵਾਉਣ ਗਈ ਸੀ ਹੋਸਪਿਟਲ।
ਦਿਨ 'ਚ ਕਿੰਨਾ ਨਸ਼ਾ ਲਾਉਂਦੇ ਜੀ? ਕਿਹਦੇ ਕੋਲ ਲਾਉਂਦੇ ਜੀ?
ਮੈਂ ਸਵੇਰੇ, ਸ਼ਾਮ ਅਤੇ ਰਾਤੀ, ਤਿੰਨ ਟਾਈਮ।
ਕਿਹਦੇ ਨਾਲ ਬਹਿ ਕੇ ਲਾਉਂਦੇ ਰਹੇ? ਇਹਨੇ ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਇਹਨੇ?
ਇਹਨਾਂ ਰੋਕਿਆ ਇਹਨਾਂ ਨੇ ਬੜਾ, ਬੋਲਦੇ ਹੁੰਦੇ ਸੀ ਕਿ ਇਹ ਇੰਜੈਕਟ ਕਰਦੇ ਸੀ ਅਤੇ ਮੈਂ ਪੰਨੀ 'ਤੇ ਲਾਉਂਦੀ ਸੀ। ਇਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੂੰ ਮਤਲਬ ਬਾਥਰੂਮ 'ਚ ਚੱਲ ਜਾ ਜਾਂ ਕਿਤੇ ਚੱਲ ਜਾ, ਜਾਂ ਇਹ ਚੱਲ ਜਾਂਦੇ ਹੁੰਦੇ ਜਾਂ ਮੈਂ ਚੱਲ ਜਾਂਦੀ ਹੁੰਦੀ।
ਉਹ ਕਿਉਂ?
ਉੱਦਾਂ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ। ਹਾਂਜੀ
ਕਿੰਨਾ ਨਸ਼ਾ ਪੀ ਲਿਆ ਹੈਗਾ ਹੁਣ ਤੱਕ?
ਸਰ, ਕੋਈ ਗਿਣਤੀ ਨਹੀਂ ਆ ਕਿ ਅਸੀਂ ਕਿੰਨਾ ਕੁ ਨਸ਼ਾ ਪੀ ਗਏ। ਆਪਣਾ ਗਹਿਣਾ ਗੱਟਾ ਵੀ ਅਸੀਂ ਸਾਰਾ ਗਵਾ ਲਿੱਤਾ ਦਾ ਵਾ। ਅਗਾਂਹ ਬੱਚਿਆਂ ਵਾਸਤੇ ਕੁਛ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ੍ਹ ਨੂੰ ਸੌਖੀ ਜ਼ਿੰਦਗੀ ਜੀ ਸਕਣ। ਅਤੇ ਹੁਣ ਅਸੀਂ ਇਹੀ ਕਹਿੰਦੇ ਹਾਂ ਕਿ ਬਸ ਅਸੀਂ ਹਟਣਾ ਵਾ, ਹਟ ਗਏ ਹਾਂ ਕੁਛ, ਹਟ ਜਾ ਹੌਲੀ ਹੌਲੀ ਹਟ ਜਾਂਗੇ, ਕੋਸ਼ਿਸ਼ ਕਰਾਂਗੇ ਹਟਣ ਦੀ।
ਪਰਿਵਾਰ 'ਚ ਪਤਾ ਕਿਸੇ ਨੂੰ?
ਹਾਂਜੀ, ਮੰਮਾ ਨੂੰ ਪਤਾ ਹੈ।
ਕਿਹਨੂੰ ਕਿਹਨੂੰ? ਇਹ ਤਾਂ ਸੱਸ ਨੂੰ ਪਤਾ ਜੀ?
ਹਾਂਜੀ, ਉਹਨਾਂ ਨੂੰ ਪ ਬੜਾ ਰੋਕਿਆ ਉਹਨਾਂ ਨੇ ਸਰ।
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਕਦੀ?
ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ, ਕਿ ਕਿੱਦਾਂ ਤੂੰ ਹੈਂਡਲ ਕਰੇਂਗੀ ਕਿ। ਅਤੇ ਫਿਰ ਜਦੋਂ ਸਾਰਿਆਂ ਨੂੰ ਸਰ ਪਤਾ ਲੱਗ ਗਿਆ ਤਾਂ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਵੜਨਾ, ਸਾਡੇ ਘਰ ਨਹੀਂ ਵੜਨਾ, ਸਾਡੇ ਬੱਚਿਆਂ 'ਤੇ ਵੀ ਅਗਾਂਹ ਅਸਰ ਪੈਂਦਾ ਆ। ਅਤੇ ਬਸ ਹੁਣ ਇਹੀ ਇਹੀ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜਿਓ ਜੇ ਨਹੀਂ ਠੀਕ ਹੋਣਾ ਤਾਂ। ਅਤੇ ਬਸ ਹੁਣ ਅਸੀਂ ਇਹੀ ਕਹਿੰਦੇ, ਹੁਣ ਮਨ 'ਚ ਇਹੀ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ।
ਹੁਣ ਹੁਣ ਮਨ 'ਚ ਕੀ ਧਾਰਿਆ?
ਹਰ ਤਰ੍ਹਾਂ ਦੀਆਂ ਖਬਰਾਂ ਅਤੇ ਵੀਡੀਓਜ਼ ਦੇਖਣ ਲਈ ਸਾਡੇ YouTube channel F Punjab T V ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ।